ਬਹੁਤੇ ਕਹਿੰਦੇ ਸਾਡਾ ਪਰਿਵਾਰਕ ਮੈਂਬਰ ਹੈ, ਕੁਝ ਕਹਿੰਦੇ ਐਵੇਂ ਛਾਈ ਜਾਂਦੇ ਆ, ਹਰ ਰੋਜ਼ ਖਬਰਾਂ ਤੇ ਲਾਈਵ ਚਲਾਈ ਜਾਂਦੇ ਆ। ਭਰਾਵੋ, ਅਸੀਂ ਤਾਂ ਆਪਣਾ ਫਰਜ਼ ਨਿਭਾਈ ਜਾਂਦੇ ਆ, ਆਪਣਾ ਫਰਜ਼ ਨਿਭਾਈ ਜਾਂਦੇ ਆ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇੱਕ ਵਾਰ ਫਿਰ ਤੋਂ ਆਪਣਾ ਫਰਜ਼ ਨਿਭਾਉਣ ਲਈ ਲਾਈਵ ਹੋਏ ਆ ਔਰ ਮੇਰੇ ਨਾਲ ਨੇ ਵੀਰ ਰੋਮੀ ਔਰ ਹੀਰਾ ਭਾਜੀ ਬੇਗਮਪੁਰ ਤੋਂ। ਔਰ ਇਹ ਦੋਨੇ ਜਿਹੜੇ ਵੀਰ ਨੇ ਹਮੇਸ਼ਾ ਹੀ ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਔਰ ਮੈਂ ਬੜੀ ਵਾਰ ਇਹ ਕਹਿ ਚੁੱਕਾ, ਕਿਉਂਕਿ ਬੜੀ ਵਾਰ ਅਸੀਂ ਇਸ ਤਰੀਕੇ ਦਾ ਇਨਸਾਨੀਅਤ ਦਾ ਫਰਜ਼ ਨਿਭਾ ਚੁੱਕੇ ਆ ਕਿ ਜਿਹੜੇ ਚੰਗੇ ਲੋਕ ਆ ਉਹਨਾਂ ਦੇ ਕਰਕੇ ਹੀ ਜਿਹੜੀ ਧਰਤੀ ਇਹ ਚੱਲ ਰਹੀ ਹੈ। ਚੰਗੇ ਲੋਕ ਜਿਹੜੇ ਆ ਉਹ ਆਪਣਾ ਫਰਜ਼ ਸਮਝਦੇ ਆ ਕਿ ਦੂਜੇ ਕਿਸ ਦੀ ਮਦਦ ਕਰਨੀ, ਔਰ ਜਿਹੜੇ ਰੂਹ ਦੇ ਸੋਹਣੇ ਹੁੰਦੇ ਆ ਰੱਬ ਉਹਨਾਂ ਨੂੰ ਹੋਰ ਵੀ ਸੋਹਣੇ ਬਣਾਉਂਦਾ ਹੈ। ਤਾਂ ਮੂੰਹ ਪਹਿਲਾਂ ਨਾਲੋਂ ਦਗਣ ਵੀ ਲੱਗ ਪਿਆ
ਹਾਂਜੀ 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 ਸਰ, ਪਹਿਲਾਂ PB-32 ਦਾ ਬਹੁਤ ਬਹੁਤ ਸ਼ੁਕਰ ਧੰਨਵਾਦ ਕਰਦੇ ਹਾਂ ਆਪੋ।
ਜੀ। ਰੋਮੀ ਭਾਜੀ, ਸ਼ੁਕਰ ਨਹੀਂ ਅੱਜ ਬਹੁਤੇ ਆ।
ਹਾਂਜੀ ਸਰ ਜੀ।
ਅੱਛਾ ਚਲੋ, ਆਪਾਂ ਅਨਾਉਂਸਮੈਂਟ ਬਹੁਤ ਜ਼ਰੂਰੀ ਕਰਨੀ ਹੈ।
ਹਾਂਜੀ ਹਾਂਜੀ
ਇਹ ਰੋਮੀ ਵੀਰ ਨੇ, ਹੀਰਾ ਵੀਰ ਨੇ, ਰੋਮੀ ਵੀਰ ਨੂੰ ਪਹਿਲਾਂ ਵੀ ਇੱਕ ਪਰਸ ਲੱਭਿਆ ਸੀ, ਉਹ 'ਚ ਬਹੁਤ ਸਾਰੇ ਪੈਸੇ ਸਨ ਔਰ ਕੋਈ ਡਾਕੂਮੈਂਟ ਨਹੀਂ ਸੀਗਾ, ਸਿਰਫ ਇੱਕ ਫੋਟੋ ਸੀ। ਫੋਟੋ ਦੇ ਬਿਹਾਫ ਤੇ ਅਸੀਂ ਵੀਡੀਓ ਚਲਾਈ ਸੀਗੀ ਤੇ ਉਹ ਪਰਸ ਰੋਮੀ ਬਾਈ ਕਹਿੰਦੇ 2 ਘੰਟੇ ਤੱਕ ਆਪਾਂ ਜਿਹੜਾ ਅਸਲੀ ਮਾਲਕ ਉਹ ਤੱਕ ਪਹੁੰਚਾ ਦਿੱਤਾ ਸੀ। ਹੁਣ ਰੋਮੀ ਬਾਈ ਨੂੰ ਇੱਕ ਪਰਸ ਮਿਲਿਆ, ਖੁਸ਼ਬੂ ਇਹ ਤੋਂ ਪੰਸਾਰੀਆਂ ਵਾਲੀ ਆਉਂਦੀ ਹੈ, ਲੇਕਿਨ ਡਾਕੂਮੈਂਟ ਬਹੁਤ ਜ਼ਿਆਦਾ ਪਰਸ ਦੇ ਅੰਦਰ।
ਹਾਂਜੀ ਹਾਂਜੀ ਕੱਲ,
ਬਾਕੀ ਗੱਲ ਰੋਮੀ ਬਾਈ ਕਰੂਗੇ ਜੀ। ਰੋਮੀ ਬਾਈ,
ਹਾਂਜੀ, ਕੱਲ ਮੈਂ ਇੱਥੋਂ ਲਾਲ ਚੌਂਕ ਕੋਲੋਂ ਆ ਰਿਹਾ ਸੀਗਾ ਜੀ, ਉੱਥੇ ਨੀਚੇ ਪਰਸ ਡਿੱਗਿਆ ਸੀਗਾ। ਜਦੋਂ ਮੈਂ ਇਹਦੇ ਵਿੱਚ ਦੇਖਿਆ ਤਾਂ ਇਹਦੇ ਵਿੱਚ ਡਾਕੂਮੈਂਟ ਬਾਹਰਲੇ, licence, PAN card, Aadhaar card, ਕਾਫੀ ਕੁਛ ਸੀਗਾ। ਕੋਈ ਮੋਬਾਈਲ ਨੰਬਰ ਇਹਦੇ 'ਚੋਂ ਕੁਛ ਨਹੀਂ ਸੀਗਾ। ਫੇਰ ਕਰਕੇ ਮੈਂ ਇਹਨਾਂ ਨਾਲ ਸੰਪਰਕ ਕੀਤਾ।
ਇੱਕ ਇੱਕ ਗੱਲ ਮੈਂ ਹੋਰ ਕਹਿ ਦਵਾਂ, ਕਈ ਭੈਣ ਭਰਾਵਾਂ ਨੇ ਕਮੈਂਟ ਕਰਨੇ, ਮਤਲਬ ਸਾਰੇ ਨਹੀਂ, 000.1% ਕਈ ਕਹਿ ਦਿੰਦੇ ਆ ਵਿੱਚੋਂ ਐਡਰੈਸ ਤਾਂ ਲਿਖਿਆ, ਜਾ ਕੇ ਪਹੁੰਚ ਕੇ ਦੇ ਹੀ ਆਓ।
ਹਾਂਜੀ,
ਤਾਂ ਭਰਾਵੋ, ਇਹ ਸਵੇਰ ਦੇ ਕੋਸ਼ਿਸ਼ਾਂ ਕਰ ਰਹੇ ਆ, ਸੰਪਰਕ ਨਹੀਂ ਹੋ ਪਾ ਰਿਹਾ।
ਕੋਸ਼ਿਸ਼ ਕਰਦੇ ਸੀ, ਨਹੀਂ ਸੰਪਰਕ ਹੋ ਰਿਹਾ, ਨਹੀਂ ਹੋ ਰਿਹਾ, ਇਸੇ ਕਰਕੇ।
ਤਾਂ ਅਖੀਰ 'ਚ
ਮੋਬਾਈਲ ਨੰਬਰ ਵਗੈਰਾ ਹੈ ਨਹੀਂ ਸੀਗਾ ਵਿੱਚ, ਇਸ ਕਰਕੇ ਵੀ ਜਾ ਨਹੀਂ ਪਾਏ ਅਸੀਂ। ਜੇ ਅਗਰ ਮੋਬਾਈਲ ਨੰਬਰ ਹੁੰਦਾ ਵੀ ਅਸੀਂ ਪਿੰਡੇ ਪਹੁੰਚਾ ਦੇਣਾ ਸੀਗਾ ਨਾ
ਹਾਂਜੀ ਹਾਂਜੀ
ਹਾਂ, ਹੁਣ ਆਪਾਂ ਦੱਸ ਦਈਏ ਪਰਸ ਤੁਹਾਨੂੰ ਲਾਲ ਚੌਂਕ 'ਚ ਮਿਲਿਆ
ਪਰਸ।
ਹਾਂਜੀ ਹਾਂਜੀ।
ਜੀ, ਵਿੱਚ ਕੀ ਕੀ ਹੈ ਜੀ?
ਇਹਦੇ 'ਚ ਲਾਇਸੈਂਸ ਆ ਬਾਹਰਲੇ document, Aadhaar card, PAN card,
PAN card ਵਗੈਰਾ ਆ,
Qatar ਦੇ ਮੇਰੇ
licence, ਹਾਂਜੀ, ਸਾਰੇ ਡਾਕੂਮੈਂਟ ਉਹਦੇ ਇਹਦੇ ਵਿੱਚ ਹੀ ਆ
Qatar ਦੇ ਆ, ਹਾਂਜੀ ਕਤਰ ਦੇ ਆ, ਤੇ ਲਾਇਸੈਂਸ ਵਗੈਰਾ ਵੀ ਉਹਨਾਂ ਦੇ ਆ, ਪੈਨ ਕਾਰਡ ਵੀ ਵਗੈਰਾ ਜੀ।
ਖਿਆਲ ਉਹਨਾਂ ਦੇ ਜਿਹੜੇ ਫੀਮੇਲਸ ਦੇ ਵੀ ਹੈਗੇ ਵਿੱਚ, ਹੁਣ
ਸਾਰੇ ਕੁਝ, ਫੋਟੋਆਂ, ਸਾਰਾ ਕੁਝ ਹੈਗਾ।
ਹਾਂਜੀ ਹਾਂਜੀ, ATM card ਵੀ ਵਗੈਰਾ ਵੀ ਆ ਵਿੱਚ।
ਉਹਨਾਂ ਦੇ ਸਿਸਟਰ ਨੇ ਕਿ ਵਾਈਫ ਹੈ, ਸਾਨੂੰ ਨਹੀਂ ਪਤਾ।
ਹਾਂਜੀ ਹਾਂਜੀ ਹਾਂਜੀ। ਇਸ
ਆਹ ਬੰਦੇ ਦੀ ਫੋਟੋ ਹੈ ਜੀ ਉਹਦੀ,
ਆਹ ਫੋਟੋ ਆ ਜੀ, ਵੀਰ ਦਾ ਨਾਮ ਹੈਗਾ ਲਖਵਿੰਦਰ ਕੁਮਾਰ।
ਆ ਫੋਟੋ,
ਲਖਵਿੰਦਰ ਕੁਮਾਰ, ਪਿੰਡ ਪਨਾਮ।
ਕਤਰ ਦੇ ਡਾਕੂਮੈਂਟ ਵੀ ਆ ਬਹੁਤ ਸਾਰੇ ਇਹਨਾਂ ਦੇ, ATM ਵੀ ਹੈ, ਪੰਜਾਬ ਦੇ ਡਾਕੂਮੈਂਟ ਵੀ ਨੇ ਬਹੁਤ ਸਾਰੇ।
ATM ਵੀ ਆ।
ਤਾਂ ਰੋਮੀ ਵੀਰ ਆਪਣਾ ਕੰਮਕਾਰ ਛੱਡ ਕੇ ਤੁਹਾਡਾ ਪਰਸ ਹੀ ਸਾਂਭੀ ਜਾਂਦਾ, ਕੱਲ ਦਾ ਸਾਂਭੀ ਜਾਂਦਾ, ਕਹਿੰਦਾ ਵੀ ਆ ਜਾਓ, ਹੱਥ ਬੰਨ ਕੇ ਖੜੇ ਆ ਆਪਣਾ।
ਕੱਲ ਦਾ ਤੇ ਆਪਣਾ ਲੈ ਜਾਓ ਪਰਸ। ਹੱਥ ਬੰਨ੍ਹ ਕੇ ਬੇਨਤੀ ਆ, ਆਪਣਾ ਪਰਸ ਲੈ ਜਾਵੇ, ਆਪਣੀ ਡਾਕੂਮੈਂਟ ਜੋ ਵੀ ਹੈਗੇ। ਪਤਾ ਨਹੀਂ ਵਿਚਾਰੇ ਨੀਂਦ ਆਈ ਹੋਣੀ ਜਾਂ ਨਹੀਂ ਆਈ ਹੋਣੀ, ਕਿਉਂ ਬਾਹਰਲੇ ਡਾਕੂਮੈਂਟ ਬਹੁਤ ਔਖੇ ਬਣਦੇ।
ਅੱਛਾ, ਡਾਕੂਮੈਂਟ ਸਾਰੇ ਹੀ ਆ।
ਸਾਰੇ ਹੀ ਆ, ਟੋਟਲੀ ਸਾਰੇ ਹੀ, ਆਧਾਰ ਕਾਰਡ, ਪੈਨ ਕਾਰਡ, ਬਾਹਰਲਾ ਡਰਾਈਵਿੰਗ ਲਾਇਸੈਂਸ, ਸਾਰਾ ਕੁਝ ਵਿੱਚ ਆ ਜੀ ਉਹਦੇ।
ਸਾਰੇ ਡਾਕੂਮੈਂਟ ਵਿੱਚ ਹੀ ਹੈ ਜੀ ਇਹਦੇ।
ਰੈਜ਼ੀਡੈਂਸੀ ਦਾ ਵੀ ਮੇਰੇ ਖਿਆਲ ਡਾਕੂਮੈਂਟ ਇੱਕ ਹੈਗਾ, ਮੈਂ ਦੇਖਿਆ ਆ।
ਸਾਰਾ ਕੁਝ, ਸਾਰਾ ਕੁਝ।
ਤਾਂ ਫੋਟੋ ਇੱਕ ਵਾਰੀ ਫੇਰ ਹੀਰਾ ਭਾਜੀ ਦਿਖਾ ਦਿਓ।
ਲਓ ਜੀ,
ਔਰ ਇਹ ਫੋਟੋ ਤੁਸੀਂ ਦੇਖ ਪਾ ਰਹੇ ਹੋ ਜੀ, ਇਹ ਲਖਵਿੰਦਰ ਕੁਮਾਰ ਹੋਣਾ ਦੀ ਹੈ। ਲਖਵਿੰਦਰ ਕੁਮਾਰ ਉਹਨਾਂ ਦੇ ਪੰਜਾਬ ਦੇ, ਇੰਡੀਆ ਦੇ, ਆਪਾਂ ਗੱਲ ਕਰੀਏ ਇਹਨਾਂ ਦੇ ਅਰਬ ਕੰਟਰੀ ਦੇ ਜਿਹੜੇ ਡਾਕੂਮੈਂਟਸ ਨੇ ਉਹ ਵੀ ਸਾਰੇ ਆ। ਤਾਂ ਰੋਮੀ ਵੀਰ, ਸ਼ੁਕਰ ਤੁਹਾਡੇ ਹੱਥ ਲੱਗੇ ਡਾਕੂਮੈਂਟ।
ਸਹੀ ਗੱਲ ਆ ਜੀ, ਨਹੀਂ ਤਾਂ ਉਦਾਂ ਇਹਦੇ ਹੁੰਦੇ ਹੋਰ ਅਗਲਿਆਂ ਨੇ ਕਹਿਣਾ ਜਿੰਨੇ ਪੈਸੇ ਹੈਗੇ ਵਿੱਚ ਖਾ ਪੀ ਕੇ ਆਪਣਾ
ਨਹੀਂ ਤਾਂ ਬਹੁਤੀ ਵਾਰ ਕੀ ਢੇਰ ਤੇ ਚੱਕ ਕੇ ਸੁੱਟ ਦਿੰਦੇ ਆ।
ਛੱਡਣਾ ਨਹੀਂ ਸੀਗੇ ਜੀ। ਉਹਨੇ ਕਹਿਣਾ ਆਪਣੇ ਪੈਸੇ ਕੱਢੋ, ਕੱਢ ਕੇ ਆਪਣਾ ਨਸ਼ਾ ਕਰੋ, ਬਾਕੀ ਆਪਾਂ ਤਾਂ
ਮਿੰਟ ਵੀ ਨੀ ਲਾਉਣਾ ਅਗਲੇ ਨੇ ਕਹਿਣਾ ਚਲੋ ਪੈਸੇ ਕੱਢੋ ਆਪਣੇ, ਬਾਹਰ ਸੁੱਟੋ ਉਹਨਾਂ ਨੂੰ।
ਪੈਸੇ ਸੀ ਇਹਦੇ ਅੰਦਰ
ਹੈਗੇ ਥੋੜੇ ਬਹੁਤੇ ਹੈਗੇ ਆ, ਆਪਾਂ ਨਹੀਂ ਗਿਣੇ ਹੈਗੇ ਜਿੰਨੇ ਵੀ
ਮੇਰੇ ਖਿਆਲ 250-300 ਕੁ ਲੱਗਦਾ ਮੈਨੂੰ।
ਪਤਾ ਨਹੀਂ ਸਾਨੂੰ ਹੁਣ, ਅਸੀਂ ਕਿਹੜਾ ਗਿਣੇ ਆ, ਦੇਖੋ
ਕੁਛ ਵੀ ਹੋਊਗਾ ਉਹਦੇ ਵਿੱਚ ਹੀ ਆ ਜੀ, ਉਹਦੇ ਵਿੱਚ ਹੀ ਆ ਜੋ ਹੈਗਾ।
ਹੁਣ ਜਦੋਂ ਖੋਲ ਕੇ ਦੇਖਿਆ ਆਪਾਂ ਦੋ ਕੁ ਨੋਟ ਆ ਮੇਰੇ ਖਿਆਲ 100-100 ਦੇ, ਕੋਈ ਬਹੁਤੇ ਪੈਸੇ ਤਾਂ ਨਹੀਂ ਹੈਗੇ, ਪਰ
ਬਾਅਦ ਚ ਗਿਣੇ ਸਾਨੂੰ। ਹਾਂਜੀ ਹਾਂਜੀ,
ਪਰ ਡਾਕੂਮੈਂਟ ਬਹੁਤ
ਡਾਕੂਮੈਂਟ ਬਹੁਤ ਸਾਰੇ ਆ।
ਡਾਕੂਮੈਂਟ ਬਹੁਤ ਆ।
ਅੱਛਾ, ਜਿੰਨੇ ਡਾਕੂਮੈਂਟ ਨੇ ਜੇ ਵੀਰ ਨੂੰ ਦੁਬਾਰਾ ਤੇ ਬਣਾਉਣੇ ਪੈ ਗਏ 2.5-3 ਸਾਲ ਖਰਾਬ ਹੋ ਜਾਣੇ ਆ, ਪਤਾ
ਹਾਂਜੀ ਹਾਂਜੀ,
ਮੁਸ਼ਕਲ ਹੀ ਆ, ਬਣਨੇ ਹੀ ਨਹੀਂ।
ਨਹੀਂ ਬਣਨੇ ਫਿਰ ਵੀ ਨਹੀਂ ਬਣਨੇ।
ਪਹਿਲੀ ਗੱਲ ਪਤਾ ਨਹੀਂ ਵਿਚਾਰਾ ਬਾਹਰੋਂ ਛੁੱਟੀ ਆਇਆ ਹੋਣਾ, ਜਾਣਾ ਹੋਣਾ ਉਹਨੇ, ਹੁਣ ਤਾਂ ਇਹੀ ਟੈਨਸ਼ਨ ਹੋਈ ਮੈਂ ਜਾਵਾਂ ਕਿੱਦਾਂ।
ਹਾਂ, ਪਤਾ ਨਹੀਂ ਕਿਹੜੇ ਕਿਹੜੇ ਦੁਆਰ ਤੇ ਭਟਕਣਾ ਪੈਣਾ ਹਨਾ।
ਬਿਲਕੁਲ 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 ਜੀ।
ਇਸ ਕਰਕੇ ਇਹ ਤੁਹਾਡਾ ਬਿਲਕੁਲ ਪਰਸ ਸੇਫ ਆ,
ਇਸੇ ਕਰਕੇ ਆਪਾਂ PB32 ਵਾਲਿਆਂ ਨੇ ਭਾਈ ਉਹਨਾਂ ਸੰਪਰਕ ਕੀਤਾ, ਆਪਣਾ ਆ ਕੇ ਪਰਸ ਜਲਦੀ ਤੋਂ ਜਲਦੀ ਲੈ ਜਾਣ।
ਰਿਸੀਵ ਕਰੋ ਔਰ ਤੁਹਾਡੀ ਅਮਾਨਤ ਇਹਨਾਂ ਨੇ ਸਾਂਭ ਕੇ ਰੱਖੀ ਹੈ।
ਹਾਂਜੀ,
ਬੇਨਤੀ ਇਹੀ ਹੈ ਕਿ ਪਨਾਮ ਪਿੰਡ ਤੱਕ ਇਹ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾ ਦਿੱਤਾ ਜਾਵੇ। ਜੋ ਉਹਦੇ ਤੇ ਜੋ ਇਹਨਾਂ ਦਾ ਕਾਰਡਸ ਨੇ ਆਪਾਂ ਉਹ ਤੋਂ ਸਮਝ ਪਾ ਰਹੇ ਹਾਂ, ਗੜ੍ਹਸ਼ੰਕਰ ਦੇ ਲਾਗੇ ਪਿੰਡ ਪਨਾਮ ਹੈ ਤੇ ਪਨਾਮ ਦਾ ਲਖਵਿੰਦਰ ਕੁਮਾਰ ਸਾਡਾ ਵੀਰ, ਉਸ ਤੱਕ ਇਹ ਵੀਡੀਓ ਪਹੁੰਚਾ ਦਿੱਤੀ ਜਾਵੇ ਤਾਂ ਜੋ ਜਲਦ ਤੋਂ ਜਲਦ ਪਹਿਲ ਤੋਂ ਪਹਿਲ ਆ ਕੇ ਉਹ ਆਪਣਾ ਜਿਹੜਾ ਆ ਪਰਸ ਰਿਸੀਵ ਕਰ ਸਕਣ।
ਪਰਸ ਲੈ ਜਾਣ।
ਆਪਣਾ ਫੋਨ ਨੰਬਰ ਬੋਲ ਦਿਓ
ਮੇਰਾ ਹੈ 9876549301, 98765 49301 ਜੀ।
ਇੱਕ ਵਾਰੀ ਫੇਰ ਬੋਲੋ ਏਦਾਂ ਪੰਜਾਬੀ ਚ।
ਹਾਂਜੀ, ਪੰਜਾਬੀ ਚ। ਹੋਰ ਬਾਕੀ 49301।
98765
ਹਾਂਜੀ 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 ਹਾਂਜੀ।
301। ਤੁਸੀਂ ਕਹਿਣ ਲੱਗੇ ਸੀ
ਮੈਂ ਬਾਕੀ ਤੁਹਾਡਾ ਲੱਗਾ ਸ਼ੁਕਰੀਆ ਕਰਨ ਲੱਗਾ ਸੀਗਾ।
ਸਾਡਾ ਤਾਂ ਫਰਜ਼ ਹੈ,
ਤੁਹਾਡਾ ਫਰਜ਼ ਆ, ਸਾਡਾ ਵੀ ਫਰਜ਼, ਤੁਹਾਡਾ ਪਹਿਲਾਂ ਆ, ਪਹਿਲ ਤੋਂ ਜ਼ਿਆਦਾ।
ਤੁਸੀਂ ਤਾਂ ਪਿਆਰ ਨਾਲ ਫੋਨ ਕਰਦੇ, ਲੋਕੀ ਘਰੋਂ ਆ ਕੇ ਚੱਕ ਕੇ ਲੈ ਜਾਂਦੇ, ਚੱਲ ਭਾਈ ਹੈ।
ਬਿਲਕੁਲ ਬਿਲਕੁਲ ਬਿਲਕੁਲ, ਜਿੱਥੇ ਮਾਣ ਹੁੰਦਾ, ਪਿਆਰ ਹੁੰਦਾ, ਉਹਨੂੰ ਲੈ ਕੇ ਜਾਂਦੇ ਆ ਜੀ।
ਜੀ ਜੀ ਜੀ।
ਹਾਂਜੀ,
ਚਲੋ ਇਹ ਵੀਡੀਓ ਸਾਡੇ ਵੀਰ ਲਖਵਿੰਦਰ ਕੁਮਾਰ ਉਹਨਾਂ ਤੱਕ ਪਹੁੰਚਾ ਦਿਓ, ਪਨਾਮ ਪਿੰਡ ਗੜ੍ਹਸ਼ੰਕਰ। ਔਰ ਇਹਨਾਂ ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ, ਮੈਂ ਸ਼ਲਾਘਾ ਕਰਦਾ, ਇਹਨਾਂ ਦਾ ਸਤਿਕਾਰ ਬਣਦਾ। ਦੇਖੋ ਆਪਣਾ ਕੰਮ ਕਾਰ ਛੱਡ ਕੇ ਇਹ ਮੇਰੇ ਰਾਬਤੇ ਵਿੱਚ ਵੀ ਆ ਤੇ ਭੱਜ ਨੱਠ ਵੀ ਇਹਨਾਂ ਨੇ ਬਹੁਤ ਕੀਤੀ ਹੈ। ਗੜ੍ਹਸ਼ੰਕਰ ਏਰੀਆ 'ਚ ਇਹਨਾਂ ਨੇ ਕਾਲ ਵੀ ਕਈ ਥਾਈਂ ਕੀਤੀ ਹੈ, ਗੱਲ ਨਹੀਂ ਬਣੀ।
ਪਰ ਨਹੀਂ ਬਣੀ ਨਹੀਂ ਗੱਲ ਭਾਜੀ, ਨਹੀਂ ਬਣੀ।
ਕੋਈ ਨਹੀਂ, ਜਿੱਥੇ ਗੱਲ ਨਹੀਂ ਬਣਦੀ ਵੀ ਬੱਤੀ ਬਣਾ ਦਿੰਦਾ।
ਪੀ ਬੱਤੀ ਤੇ ਬਣਨੀ, ਹੋਰ ਤਾਂ ਕਦੇ ਬਣਨੀ ਨਹੀਂ ਸੀ,
PB32 ਨਾਲ ਬਣਨੀ ਬਣਨੀ ਆ ਫੇ, ਫੋਨ ਨਾਲ ਨਹੀਂ
ਜੀ
ਇੱਥੇ ਬਣਨੀ ਸੀ।
ਬਣੇ ਫੇ, PB32 ਨਾਲ ਬਣਨੀ ਗੱਲ, ਉਦਾਂ ਨਹੀਂ ਬਣਨੀ ਗੱਲ।
ਜੀ।
ਬਿਲਕੁਲ।
ਚਲੋ ਬਾਈ ਉਹਨੇ ਆਪਣਾ ਫੋਨ ਨੰਬਰ ਦੱਸ ਦਿੱਤਾ, 98 ਹਾਂ 300।
765 49 301।
ਹੁਣ ਬਾਕੀ ਨਾ ਕਰ ਲੱਭ ਜਿਹਨਾਂ ਤੇ ਨਹੀਂ ਲੱਭਦੇ ਵੀ ਲੱਭੀ ਯਾਰ। ਤੈਨੂੰ ਸੁਣਿਆ
ਉਹ ਨਹੀਂ ਲੱਭਣੇ, ਉਹ ਨਹੀਂ ਲੱਭਣੇ ਜੀ।
ਕਹਿਣਾ ਵੀ ਦਿਨੇਸ਼ ਸੂਰੀ ਕਹਿੰਦਾ ਪਹਿਲਾਂ ਵੀ ਇੱਕ ਮੋੜਿਆ, ਇੱਕ ਹੋਰ ਲੱਭਿਆ।
ਉਹ ਭਾਜੀ ਉਹ ਮੋੜ ਤਾਂ ਆਪਣਾ ਫਰਜ਼ ਆ ਭਾਜੀ, ਜੇ ਆਪਾਂ ਨੂੰ ਕਿਸੇ ਚੀਜ਼ ਲੱਭੀ ਆ ਤਾਂ ਆਪਣਾ ਫਰਜ਼ ਆ ਮੋੜਨਾ, ਇਹ ਨਹੀਂ ਵੀ
ਅਸੀਂ ਤਾਂ ਮੋੜਦੇ ਨੇ, ਸਾਡੀ ਚੀਜ਼ ਕੋਈ ਮੋੜਦੇ ਨਹੀਂ। ਸਾਡਾ ਮੋਟਰਸਾਈਕਲ 2 ਸਾਲ ਹੋ ਗਏ ਗੁਆਚੇ ਨੂੰ, ਹਜੇ ਤੱਕ ਨਹੀਂ ਲੱਭਾ।
ਚਲੋ ਅਸੀਂ ਕੋਸ਼ਿਸ਼ਾਂ ਤਾਂ ਬਹੁਤ ਕੀਤੀਆਂ
ਚਲੋ। ਬਿਲਕੁਲ ਬਿਲਕੁਲ ਜੀ, ਉਹ ਤਾਂ ਜੋ ਕਿਸਮਤ ਵਿੱਚ ਹੈਗਾ ਉਹ ਹੋਣਾ ਹੀ ਹੋਣਾ।
ਚਲੋ ਵੀਡੀਓ ਪਨਾਮ ਪਿੰਡ ਗੜ੍ਹਸ਼ੰਕਰ ਦੇ ਪਿੰਡ ਪਨਾਮ ਤੱਕ ਪਹੁੰਚਾ ਦਿਓ। ਲਖਵਿੰਦਰ ਕੁਮਾਰ ਜੀ ਜਿਹੜਾ ਫੋਨ ਨੰਬਰ ਅਸੀਂ ਵਿੱਚ ਦੇ ਦਿੱਤਾ, ਕੈਪਸ਼ਨ 'ਚ ਵੀ ਪਾ ਦਿਆਂਗੇ। ਆ ਕੇ ਰੋਮੀ ਬਾਈ ਹੁਣਾਂ ਤੋਂ ਜਿਹੜਾ ਤੁਸੀਂ ਆਪਣਾ ਜਿਹੜਾ ਪਰਸ ਹੈ, ਵਾਲਟ ਹੈ, ਤੁਸੀਂ ਆ ਕੇ ਲੈ ਸਕਦੇ ਆ।
ਗੀਤਾ ਭਵਨ ਰੋਡ ਤੋਂ।
ਗੀਤਾ ਭਵਨ ਰੋਡ ਤੇ ਤੁਹਾਨੂੰ ਮਿਲਣਗੇ, ਕਾਲ ਕਰਕੇ ਤੁਸੀਂ ਪਹੁੰਚ ਜਾਣਾ। ਤੁਹਾਡੀ ਅਮਾਨਤ ਬਿਲਕੁਲ ਇਹਨਾਂ ਨੇ ਇਮਾਨਦਾਰੀ ਨਾਲ ਸਾਂਭ ਕੇ ਰੱਖੀ ਹੋਈ ਹੈ, ਤੁਹਾਨੂੰ ਬਿਲਕੁਲ ਸੇਫ ਮਿਲੇਗੀ।
ਸੇਫ ਆ, ਸੇਫ ਰੱਖੀ ਹੋਈ ਹੈ ਜੀ।
ਕੱਲੀ ਕੱਲੀ ਚੀਜ਼ ਸੇਫ ਮਿਲੇਗੀ ਤੁਹਾਨੂੰ।
ਆਇਆਂ ਨੂੰ ਚਾਹ ਵੀ ਪਿਲਾਵਾਂਗੇ, ਬਿਸਕੁਟ ਵੀ ਖਿਲਾਵਾਂਗੇ, ਸੇਵਾ ਵੀ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਠੰਡਾ ਵੀ ਪਿਲਾਵਾਂਗੇ ਨਾਲ।